ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ। ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ। ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ।
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ। ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ। ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ।
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ। ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ। ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ।
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ। ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ। ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ।
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ। ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ। ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ।
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ। ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ। ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ।
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ। ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ। ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ।